ਆ ਕੱਲ ਜਿਹੜੇ ਆ ਪੇਪਰ ਜਿਹੜੇ ਸੀਗੇ ਸਕਿਉਰਟੀ ਨਿੰਗ ਸੀਗੀ। ਔਰ ਉਹਦੇ ਵਿੱਚ ਇਹ ਦੇਖਣ ਚ ਆਇਆ ਕਿ ਜਿਹੜੀ ਸਾਡੀਆਂ ਫਾਈਲਾਂ ਜਮਾ ਹੋਈਆਂ ਸੀਗੀਆਂ ਅਸੀਂ ਆ ਜਿਹੜਾ ਇੱਥੋਂ ਵਾਲਾ ਬੌਕਰ ਵਾਲਾ ਉਹ ਕਹਿੰਦਾ ਸੀਗਾ ਕਿ ਇਹਨਾਂ ਕੋ ਕੈਂਡੀਡੇਟ ਨਹੀਂ ਹੈਗੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਕੋਲ 5 5 4 4 ਫਾਈਲਾਂ ਸਰਪੰਚਾਂ ਦੀਆਂ ਭਰੀਆਂ। ਹਰ ਮੈਂਬਰ ਪਿੱਛੇ ਇੱਕ ਇੱਕ ਦੋ ਦੋ ਮੈਂਬਰ ਆ ਆ ਦੂਜੇ ਭਰੇ ਨਾਲ ਕਵਰਿੰਗ ਔਰ ਕੋਈ ਇਹੋ ਜਿਹਾ ਮੈਂ ਪਿੱਡ ਨਹੀਂ ਛੱਡਿਆ ਜਿੱਥੇ ਪੂਰੀਆਂ ਫਾਈਲਾਂ ਨਾ ਭਰੀਆਂ ਹੋਣ ਔਰ ਇਵਨ ਇਹ ਜਿਹੜਾ ਬੋਕਰ ਵਾਲਾ ਲੀਡਰ ਬਣਿਆ ਫਿਰਦਾ ਇਹਦੇ ਕੋਲ ਪੂਰੇ ਬੰਦੇ ਨਹੀਂ ਖਿਲਾਰੇਗੇ ਮੈਂਬਰ ਨਹੀਂ ਖਿਲਾਰੇਗੇ ਮੈਂਬਰ ਲੱਪਣੇ ਪੈਗੇ ਇਹਨੂੰ ਫਿਰ ਵੀ ਨਹੀਂ ਖਿਲਾਰੇਗੇ ਜਿਹਦਾ ਪ੍ਰਤੱਕ ਪ੍ਰਮਾਣ ਆ ਓਕਰਾ ਪਿੰਡ ਆ ਜਿੱਥੇ ਮੇਰੇ 2 ਮੈਂਬਰ ਅਨਪੋਜ ਜਿੱਤ ਗਏ ਜਿੱਥੇ ਕਿਸੇ ਨੇ ਫਟਾਵੇ ਜੀ ਨਹੀਂ ਭਰੇ ਸਾਹਮਣੇ ਔਰ ਇਸੇ ਤਰ੍ਹਾਂ ਹੱਲੇ ਪਿੰਡ ਚ 7 ਮੈਂਬਰ ਪੰਚਾਇਤ ਨੇ ਟੋਟਲ 4 ਮੇਰੇ ਅਨਪੋਜ ਉੱਥੇ ਵੀ ਜਿੱਤ ਗਏ ਇਸੇ ਤਰ੍ਹਾਂ ਬਲਗਣੀ 7 ਮੈਂਬਰ ਨੇ ਟੋਟਲ 4 ਮੇਰੇ ਉੱਥੇ ਉਸੇ ਤਰ੍ਹਾਂ ਹੀ ਜਿੱਤ ਗਏ ਮਾਨੇਪੁਰ ਪਿੰਡ ਦਾ 2 ਮੈਂਬਰ ਉੱਥੇ 5 ਟੋਟਲ ਦਾ 2 ਅਨਪੋਜ ਤੋਂ ਉੱਥੇ ਵੀ ਮੇਰੇ ਉਦਾਂ ਹੀ ਜਿੱਤ ਗਿਆ ਸੋ ਇਦਾਂ ਦੀ ਲਿਸਟ ਬੜੀ ਲੰਬੀ ਆ ਕਿ ਕਾਫੀ ਪਿੰਡ ਨੇ ਜਿੱਥੇ ਇਲੈਕਸ਼ਨ ਹੋਣਾ ਨਾ ਵੀ ਕਰਾਉਣ ਕੋਰਮ ਮੇਰਾ ਪੂਰਾ ਹੋ ਗਿਆ। ਔਰ ਮੇਰੇ ਮੈਂਬਰ ਉਹ ਨੇ ਜਿਹੜੇ ਆਰੇ ਤੋਂ ਵੀ ਕੱਢਦੇ ਨਾ ਸਰਕਾਰ ਤੇ ਉਹ ਲਿਫਣ ਵਾਲੇ ਨਹੀਂ। ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਵੀ ਇਹਨਾਂ ਕੋਈ ਬੰਦੇ ਨਹੀਂ ਮੈਂ ਤੇ ਬਿਨਾਂ ਇਲੈਕਸ਼ਨ ਤੋਂ ਮੈਂਬਰ ਜਿੱਤ ਕੇ ਇਹ ਸਾਹਮਣੇ ਤੁਹਾਨੂੰ ਮੇਰੇ ਬੰਦੇ ਨਹੀਂ ਖਿਹਾਰਨੇ ਲੱਪਣੇ ਮੇਰੇ ਬੰਦਿਆਂ ਦੇ। ਸੋ ਇਹ ਤੇ ਇੱਕ ਗੱਲ ਆ ਦੂਜੀ ਗੱਲ ਜੇ ਨਾ ਚ ਦਮ ਸੀ ਤੇ ਇਲੈਕਸ਼ਨ ਫਿਰ ਗਹਿ ਗੱਜ ਕੇ ਲੜਦੇ ਸਾਡੇ ਨਾਲ ਫੁਗਰੇ ਪਿੰਡ ਦੇ ਕਾਗਜ਼ ਰੱਦ ਕਰਾਏ ਚੋਰ ਸਿਦਵਾ ਦੇ ਰੱਦ ਕਰਾਏ ਹੱਲੇ ਦੇ ਰੱਦ ਕਰਾਏ ਔਰ ਇਦਾਂ ਹੀ ਕਈ ਬਲੱਗਣ ਅਲੀ ਸ਼ੇਰ ਮੰਗਲ ਸਿੰਘ ਮੰਗਲਸਹਿਣ ਕਈ ਪਿੰਡ ਨੇ ਇਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਨੇ ਕਾਗਜ਼ ਸਾਡੇ ਸਰਪੰਚਾਂ ਦੇ ਚਾਰ-ਚਾਰ ਫਾਈਲਾਂ ਜੋ ਕਰਾਰ ਦਿੱਤੀਆਂ ਔਰ ਲੱਖੋਵਾਲ ਰੱਦ ਕਰਾਏ ਇਹ ਜਿੰਨੇ ਨਾਂ ਲੈ ਰਿਆਂ ਮੇਰਾ ਓਪਨ ਚੈਲੰਜ ਆ ਸਰਪੰਚੀ ਦੀ ਇਲੈਕਸ਼ਨ ਤੋਂ ਬਾਅਦ ਵੀ ਡੱਬਾ ਰੱਖ ਕੇ ਵੇਖ ਲੇ ਮੇਰੇ ਬੰਦਿਆਂ ਨਾਲ ਔਰ ਜਦੋਂ ਮਰਜੀ ਡੱਬਾ ਰੱਖ ਕੇ ਵੇਖ ਲਿਓ ਪੱਲੀ ਇਹ ਸਾਰੇ ਮੇਰੇ ਬੰਦੇ ਜਿੱਤਦੇ ਔਰ ਤਕਲੀਫ ਹੋਈ ਔਰ ਸਭ ਤੋਂ ਵੱਡੀ ਐਗਜ਼ੈਂਪਲ ਹਿਆਤਨਗਰ ਪਿੰਡੇ ਦਾ ਆਪ ਦਾ ਉਥੇ ਆਪਾਂ 450 ਫਾਈਲਾਂ ਭਰੀਆਂ 450 ਰੁਪਏ ਦੀਆਂ ਫਾਈਲਾਂ 450 ਰੁਪਏ ਦੀਆਂ ਫਾਈਲਾਂ ਭਰੀਆਂ ਤੇ ਸਾਰੇ ਮੈਂਬਰ ਭਰੇ ਤੇ ਸਾਰੇ ਜੋਕਰਾਰ ਦੇਤੇ ਨੋਮੀਨੇਸ਼ਨੇ ਹੁਣ ਮੈਂ ਵਕੀਲਾਂ ਨਾਲ ਸਲਾਹ ਕਰਨ ਲੱਗਾ ਕਿਉਂਕਿ ਉਹੋ ਹੀ ਸਾਈਨਾਂ ਦੇ ਨਾਲ ਕਈ ਫਾਈਲਾਂ ਸੈਪਟ ਹੋ ਜਾਂਦੀਆਂ ਉਹੋ ਹੀ ਸਾਈਨਾਂ ਦੇ ਨਾਲ ਉਹ ਰਿਜੈਕਟ ਹੋ ਰਹੀਆਂ ਬਟ देयर ਇਜ਼ ਨੋ ਐਨੀ ਅਦਰ ਆਪਸ਼ਨ ਆਬਜੈਕਸ਼ਨ ਕਿ ਆ ਫਲਾਣੇ ਆਬਜੈਕਸ਼ਨ ਨਾਲ ਜਿਹੜਾ ਕੈਂਸਲ ਹੋ ਰਿਹਾ ਕੋਈ ਇਹੋ ਜਿਹਾ ਆਬਜੈਕਸ਼ਨ ਨਹੀਂ ਸਿੱਧਾ ਚੁੱਲੇ ਟੈਕਸ ਯਾਰ ਇੱਕ ਚੁੱਲੇ ਟੈਕਸ ਕਰਕੇ ਤੁਸੀਂ ਬੰਦੇ ਨੂੰ ਇਲੈਕਸ਼ਨ ਤੋਂ ਫਾਇ ਲਾਤਾ ਪੰਜ ਪੰਜ ਫਾਈਲਾਂ ਨੂੰ ਰਿਜੈਕਟ ਕਰਤਾ ਇੱਕ ਵੀ ਨਹੀਂ ਮੈਸੇਜ ਕਰਕੇ ਪੰਜ ਪੰਜ ਭਰੀਆਂ ਸੀਗੀਆਂ ਇਹ ਇਹ ਕਹਿੰਦੇ ਹੋਏ ਇੱਕ ਨਹੀਂ ਲੱਭਦਾ ਮੇਰੇ ਕੋ ਤੇ ਮਲੇ ਦੇ 10 10 ਬੰਦਿਆਂ ਦੀ ਲਾਈਨ ਲੱਗੀ ਮੈਂ ਹੱਥ ਛੋੜ ਕੇ ਪੰਜ ਪੰਜ ਕਰਾਏ ਆ ਥਰੂ ਕੋਰ ਚੈਲੇਂਜ ਕਰੋ ਹਾਂਜੀ ਬਿਲਕੁਲ ਆਬਵੀਅਸਲੀ ਵਕੀਲਾਂ ਨੇ ਸਰਾਹ ਕਰਕੇ ਇਹਦੇ ਖਿਲਾਫ ਹੋਣੀ ਇਹਦਾ ਪਰ ਪ੍ਰਸ਼ਾਸਨ ਕੋ ਕਾਦੀ ਉਮੀਦ ਹੈ ਜੇ ਜੇ ਜਿਹਨੂੰ ਕਹਦੇ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ ਮਾਂ ਹੀ ਮਰ ਗਈ ਸਾਡੇ ਜ਼ਿਲ੍ਹੇ ਦੀ ਤੇ ਮੈਂ ਉਹਨਾਂ ਤੋਂ ਕੀ ਆਸ ਲਾਪਨਾ ਤੂੰ ਇਸ ਕਰਕੇ ਇਹ ਇਹ ਜਿਹੜੀਆਂ ਗੱਲਾਂ ਨੇ ਇਹ ਹੁਣ ਡਿਸਕਸ ਕਰਕੇ ਤੇ ਮੈਂ ਅਗਲਾ ਸਟੈਪ ਲਵਾਂਗਾ ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਗੱਲ ਆ ਰਹਿ ਗਈ ਆ ਸਰਪੰਚੀਆਂ ਸਮੂਚ ਵਾਲੀ ਵੇਖੋ ਸਾਲ ਏਕਾ ਜਿਹੜੇ ਬਹੁਤੇ ਚਾਚੂ ਦੇ ਨਾਲ ਰਿਜੈਕਟ ਕਰਾ ਕੇ ਬਣੇ ਆ ਸਾਲ ਏਕਾ ਸਾਹਬ ਬੋਕਰ ਵਾਲੇ ਵੀ ਨਹੀਂ ਦੇਣਾ ਆ ਗਾੜੀ ਤੀਲੇ ਜਿਹੜੇ ਨਵੇਂ ਪਿੰਡਾਂ 'ਚ ਬਣਨੇ ਆ ਤੀਲੇ ਜਿਹੜੇ ਉਹ ਖਿਲਰਨੇ ਆ ਤੁਹੇ ਇਸ ਕਾਰਗੇ ਤਗੜੇ ਹੋ ਕੇ ਇਲੈਕਸ਼ਨ ਇਹਨਾਂ ਨੂੰ ਕੋ ਸਰਪੰਚੀ ਸਾਲ ਕਰ ਲੈਣ ਮੁੜ ਕੇ ਟੀਲੇ ਵੇਖੋ ਕਿਦਾਂ ਖੱਲਰਦੇ ਆ ਆ ਕੱਲ ਜਿਹੜੇ ਪੇਪਰ ਜਿਹੜੇ ਸੀਗੇ ਸਿਕਿਉਰਟੀਨਿੰਗ ਸੀਗੀ ਔਰ ਉਹਦੇ ਵਿੱਚ ਇਹ ਦੇਖਣ ਚ ਆਇਆ ਕਿ ਜਿਹੜੀ ਸਾਡੀਆਂ ਫਾਈਲਾਂ ਜਮਾ ਹੋਈਆਂ ਸੀਗੀਆਂ ਅਸੀਂ ਉਹਦਾ ਇੱਥੋਂ ਵਾਲਾ ਬੋਕਰ ਵਾਲਾ ਉਹ ਕਹਿੰਦਾ ਸੀਗਾ ਕਿ ਇਹਨਾਂ ਕੋ ਕੈਂਡੀਡੇਟ ਨਹੀਂ ਹੈਗੇ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਕੋਲ 5 5 4 4 ਫਾਈਲਾਂ ਸਰਪੰਚਾਂ ਦੀਆਂ ਭਰੀਆਂ ਹਰ ਮੈਂਬਰ ਪਿੱਛੇ ਇੱਕ ਇੱਕ ਦੋ ਦੋ ਮੈਂਬਰ ਅ ਅ ਦੂਜੇ ਭਰੇ ਨਾਲ ਕਵਰਿੰਗ ਔਰ ਕੋਈ ਇਹੋ ਜਿਹਾ ਮੈਂ ਪਿੱਠ ਨਹੀਂ ਛੱਡਿਆ ਜਿੱਥੇ ਪੂਰੀਆਂ ਫਾਈਲਾਂ ਨਾ ਭਰੀਆਂ ਹੋਣ ਔਰ ਇਵਨ ਇਹ ਜਿਹੜਾ ਬੋਕਰ ਵਾਲਾ ਲੀਡਰ ਬਣਿਆ ਫਿਰਦਾ ਇਹਦੇ ਕੋਲ ਪੂਰੇ ਬੰਦੇ ਨਹੀਂ ਖਿਲਾਰੇਗੇ ਮੈਂਬਰ ਨਹੀਂ ਖਿਲਾਰੇਗੇ ਮੈਂਬਰ ਲੱਭਣੇ ਪੈਗੇ ਇਹਨੂੰ ਫਿਰ ਵੀ ਨਹੀਂ ਖਿਲਾਰੇਗੇ ਜਿਹਦਾ ਪ੍ਰਤੱਖ ਪਰਮਾਨਾ ਭੁਕਰਾ ਪਿੰਡ ਆ ਜਿੱਥੇ ਮੇਰੇ ਦੋ ਮੈਂਬਰ ਅਨਪੋਸ ਜਿੱਤ ਗਏ ਜਿੱਥੇ ਕਿਸੇ ਨੇ ਦਾਵੇ ਜੀ ਨਹੀਂ ਭਰੇ ਸਾਹਮਣੇ ਔਰ ਇਸੇ ਤਰ੍ਹਾਂ ਹੱਲੇ ਪਿੰਡ ਚ ਸੱਤ ਮੈਂਬਰ ਪੰਚਾਇਤ ਨੇ ਟੋਟਲ ਚਾਰ ਮੇਰੇ ਅਨਪੋਸ ਉੱਥੇ ਵੀ ਜਿੱਤ ਗਏ ਇਸੇ ਤਰ੍ਹਾਂ ਬਲਗਣੀ ਸੱਤ ਮੈਂਬਰ ਨੇ ਟੋਟਲ ਚਾਰ ਮੇਰੇ ਉੱਥੇ ਉਸੇ ਤਰ੍ਹਾਂ ਹੀ ਜਿੱਤ ਗਿਆ ਮਾਨੇਪੁਰ ਪਿੰਡ ਆ 2 ਮੈਂਬਰ ਉਥੇ 5 ਟੋਟਲ ਆ 2 ਅਨਪੋਜ਼ਿਟ ਉਥੇ ਵੀ ਮੇਰੇ ਉਦਾਂ ਹੀ ਜਿੱਤ ਗਿਆ ਸੋ ਇਦਾਂ ਦੀ ਲਿਸਟ ਬੜੀ ਲੰਬੀ ਆ ਕਿ ਕਾਫੀ ਪਿੰਡ ਨੇ ਜਿੱਥੇ ਇਲੈਕਸ਼ਨ ਹੋਣਾ ਨਾ ਮੀ ਕਰਾਉਣ ਕੋਰਮ ਮੇਰਾ ਪੂਰਾ ਹੋ ਗਿਆ ਔਰ ਮੇਰੇ ਮੈਂਬਰ ਉਹ ਨਹੀਂ ਜਿਹੜੇ ਆਰੇ ਚੋਂ ਵੀ ਕੱਢਦੇ ਨਾ ਸਰਕਾਰ ਤੇ ਉਹ ਨਿਫਣਾਲੇ ਨਹੀਂ ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਵੀ ਇਹਨਾਂ ਕੋਈ ਬੰਦੇ ਨਹੀਂ ਮੈਦੇ ਬਿਨਾਂ ਇਲੈਕਸ਼ਨ ਤੋਂ ਮੈਂਬਰ ਜਿੱਤ ਕੇ ਇਹ ਸਾਹਮਣੇ ਤੁਹਾਨੂੰ ਮੇਰੇ ਬੰਦੇ ਨਹੀਂ ਖਿਲਾੜਨੇ ਲੱਪਣੇ ਮੇਰੇ ਬੰਦਿਆਂ ਦੇ ਸੋ ਇਹ ਤੇ ਇੱਕ ਗੱਲ ਆ ਦੂਜੀ ਗੱਲ ਜੇ ਨਾ ਚ ਦਮ ਸੀ ਤੇ ਇਲੈਕਸ਼ਨ ਫਿਰ ਗਹਿ ਗੱਜ ਕੇ ਲੜਦੇ ਸਾਡੇ ਨਾਲ ਭੁਗਰੇ ਪਿੰਡ ਦੇ ਕਾਗਜ਼ ਰੱਦ ਕਰਾਏ ਚੋਰ ਸਿੱਧਵਾ ਦੇ ਰੱਦ ਕਰਾਏ ਹੱਲੇ ਦੇ ਰੱਦ ਕਰਾਏ ਔਰ ਇਦਾਂ ਹੀ ਕਈ ਬਲੱਗਣ ਅਲੀ ਸ਼ੇਰ ਮੰਗਲਸਣ ਮੰਗਲਸਣ ਕਈ ਪਿੰਡ ਨੇ ਇਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਨੇ ਕਾਗਜ਼ ਸਾਡੇ ਸਰਪੰਚਾਂ ਦੇ ਚਾਰ-ਚਾਰ ਫਾਈਲਾਂ ਜੋ ਕਰਾਰ ਦਿੱਤੀਆਂ ਔਰ ਲੱਖੋਵਾਲ ਰੱਦ ਕਰਾਏ ਇਹ ਜਿੰਨੇ ਨਾਂ ਲੈ ਰਿਆਂ ਮੇਰਾ ਓਪਨ ਚੈਲੰਜ ਆ ਸਰਪੰਚੀ ਦੀ ਇਲੈਕਸ਼ਨ ਤੋਂ ਬਾਅਦ ਵੀ ਡੱਬਾ ਰੱਖ ਕੇ ਵੇਖ ਲੈ ਮੇਰੇ ਬੰਦਿਆ ਨਾਲ ਔਰ ਜਦੋਂ ਮਰਜੀ ਡੱਬਾ ਰੱਖ ਕੇ ਵੇਖ ਲੈ ਓਪਨਲੀ ਇਹ ਸਾਰੇ ਮੇਰੇ ਬੰਦੇ ਜਿੱਤਦੇ ਨੇ ਔਰ ਤਕਲੀਬ ਹੋਈ ਔਰ ਸਭ ਤੋਂ ਵੱਡੀ ਐਗਜ਼ੈਂਪਲ ਹਾਤ ਨਗਰ ਪਿੰਡੇ ਦਾ ਆਪ ਦਾ ਉੱਥੇ ਆਪਾਂ 4 ਫਾਈਲਾਂ ਭਰੀਏ 450 ਦੀਆਂ ਫਾਈਲਾਂ 450 ਦੀਆਂ ਫਾਈਲਾਂ ਭਰੀਆਂ ਤੇ ਸਾਰੇ ਮੈਂਬਰ ਭਰੇ ਤੇ ਸਾਰੇ ਜੋ ਕਰਾਰ ਦੇ ਦਿੱਤੇ ਨੋਮੀਨੇਸ਼ਨਲੀ ਹੁਣ ਮੈਂ ਵਕੀਲਾਂ ਨਾਲ ਸਲਾਹ ਕਰਨ ਲੱਗਾ ਕਿਉਂਕਿ ਉਹੋ ਹੀ ਸਾਈਨਾਂ ਦੇ ਨਾਲ ਕਈ ਫਾਈਲਾਂ ਸੈਪਟ ਹੋ ਜਾਂਦੀਆਂ ਉਹੋ ਹੀ ਸਾਈਨਾਂ ਦੇ ਨਾਲ ਉਹ ਰਿਜੈਕਟ ਹੋ ਰਹੀਆਂ ਬਟ देयर ਇਜ਼ ਨੋ ਐਨੀ ਅਦਰ ਆਪਸ਼ਨ ਆਬਜੈਕਸ਼ਨ ਕਿ ਆ ਫਲਾਣੇ ਆਬਜੈਕਸ਼ਨ ਨਾਲ ਜਿਹੜਾ ਕੈਂਸਲ ਹੋ ਰਿਹਾ ਕੋਈ ਇਹੋ ਜਿਹਾ ਆਬਜੈਕਸ਼ਨ ਹੀ ਸਿੱਧਾ ਚੁੱਲੇ ਟੈਕਸ ਯਾਰ ਇੱਕ ਚੁੱਲੇ ਟੈਕਸ ਕਰਕੇ ਤੁਸੀਂ ਬੰਦੇ ਨੂੰ ਇਲੈਕਸ਼ਨ ਤੋਂ ਫਾਇ ਲਾਤਾ ਪੰਜ ਪੰਜ ਫਾਈਲਾਂ ਨੂੰ ਰਿਜੈਕਟ ਕਰਤਾ ਇੱਕ ਵੀ ਨਹੀਂ ਮੈਂ ਐਸੇ ਕਰਕੇ ਪੰਜ ਪੰਜ ਭਰੀਆਂ ਸੀਗੀਆਂ ਇਹ ਇਹ ਕਹਿੰਦੇ ਇੱਕ ਨਹੀਂ ਲੱਭਦਾ ਮੇਰੇ ਕੋ ਤੇ ਮਲੇ ਤੇ 10 10 ਬੰਦਿਆਂ ਦੀ ਲਾਈਨ ਲੱਗੀ ਮੈਂ ਹੱਥ ਛੋੜ ਕੇ ਪੰਜ ਪੰਜ ਕਰਾਏ ਆ ਥਰੂ ਕੋਰ ਚੈਲੇਂਜ ਕਰੂੰਗਾ ਹਾਂਜੀ ਬਿਲਕੁਲ ਓਬਵੀਅਸਲੀ ਵਕੀਲਾਂ ਨਾਲ ਸਰਾਹ ਕਰਕੇ ਇਹਦੇ ਖਿਲਾਫ ਹੋਣੀ ਇਹਦਾ ਪਰ ਪ੍ਰਸ਼ਾਸਨ ਕੋ ਕਾਦੀ ਉਮੀਦ ਹੈ ਜੇ ਜੇ ਜਿਹਨੂੰ ਕਹਦੇ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ ਮਾਂ ਹੀ ਮਰ ਗਈ ਸਾਡੇ ਜ਼ਿਲ੍ਹੇ ਦੀ ਤੇ ਮੈਂ ਉਹਨਾਂ ਤੋਂ ਕੀ ਆਸ ਲਾਪਨਾ ਤੂੰ ਇਸ ਕਰਕੇ ਇਹ ਇਹ ਜਿਹੜੀਆਂ ਗੱਲਾਂ ਨੇ ਇਹ ਹੁਣ ਡਿਸਕਸ ਕਰਕੇ ਤੇ ਮੈਂ ਅਗਲਾ ਸਟੈਪ ਲਵਾਂਗਾ ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਗੱਲ ਆ ਰਹਿ ਗਈ ਆ ਸਰਪੰਚੀਆਂ ਸੁਪਨਚ ਵਾਲੀ ਵੇਖੋ ਸਾਲ ਏਕਾ ਜਿਹੜੇ ਬਹੁਤੇ ਚਾਚੂ ਦੇ ਨਾਲ ਰਿਜੈਕਟ ਕਰਾ ਕੇ ਬਣੇ ਆ ਸਾਲ ਏਕਾ ਸਾਹਬ ਬੋਕਰ ਵਾਲੇ ਨੇ ਨਹੀਂ ਦੇਣਾ ਆ ਗਾੜੀ ਤੀਲੇ ਜਿਹੜੇ ਨਵੇਂ ਪਿੰਡਾਂ 'ਚ ਬਣਨੇ ਆ ਤੀਲੇ ਜਿਹੜੇ ਉਹ ਖਿਲਰਨੇ ਆ ਤੁਸੀਂ ਇਸ ਕਰਕੇ ਤਗੜੇ ਹੋ ਕੇ ਇਲੈਕਸ਼ਨ ਇਹਨਾਂ ਨੂੰ ਕੋ ਸਰਪੰਚੀ ਸਾਲ ਕਰ ਲੈਣ ਮੁੜ ਕੇ ਟੀਲੇ ਵੇਖੋ ਕਿਦਾਂ ਖੰਡਰਦੇ ਆ